ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਿਸ਼ਰਪੁਰਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਸਰਬਜੀਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ, ਚੰਗੇ ਕੱਦ ਕਾਠ ਵਾਲੀਆਂ ਤਿੰਨੇ ਗਾਵਾਂ ਦਿਖਾਉਣੀਆਂ ਤੇ ਦੋ ਚੰਗੀਆਂ ਝੋਟੀਆਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ, ਮਾਲਕ ਦੀ ਮਿਹਰ ਹੈ ਜੀ।
ਵੇਖ ਗਿਆ ਫਿਰ ਉਦਣ ਵਾਲਾ ਮਾਲ?
ਮਾਲ ਵੇਖਿਆ ਵੀਰ,
ਠੀਕ ਹੈ। ਕਿੰਨੇ ਕੁ ਆਏ ਫੋਨ ਫਾਨ?
ਫੋਨ ਤੇ ਮਾਲਕ ਦੀ ਕਿਰਪਾ ਵੀ ਕੋਈ ਪੁੱਛੋ ਹੀ ਕੁਛ ਨਾ ਵੀਰ ਜੀ।
ਬਾਜ਼ਾਰ ਹੁਣ ਵੈਸੇ ਵੀ ਬਾਜ਼ਾਰ ਵਧੀਆ ਚੱਲਣ ਦਿਆ ਵਾ।
ਬਾਜ਼ਾਰ ਵੀ ਵਧੀਆ ਵਾ ਤੇ ਬਾਕੀ ਚੀਜ਼ ਭਾਜੀ ਚੰਗੀ ਹੋਵੇ ਤੇ ਹਰ ਬੰਦੇ ਨੇ ਮੰਗਣੀ ਆ, ਤੇ ਚੰਗਾ ਜਾਨਵਰ ਹੋਵੇ, ਰੇਟ ਜਾਇਜ਼ ਹੋਵੇ, ਤੇ ਹਰ ਬੰਦੇ ਨੂੰ ਇਹ ਹੁੰਦਾ ਵਾ ਵੀ ਚਲ ਆਪਾਂ ਚੰਗੀ ਲਈਏ।
ਹਾਂ ਹਾਂਜੀ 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 ਹਾਂਜੀ।
ਜ਼ਿਆਦਾ ਵੇਚਣ ਵਾਲੇ ਬੰਦੇ ਨੇ ਮਾਲ ਲਿਆ ਮੇਰੇ ਕੋਲ।
ਠੀਕ ਹੈ, ਅੱਜ ਵੀ ਚੰਗੀਆਂ ਵੈੜਾਂ, ਰੇਟ ਜਾਇਜ਼।
ਬਹੁਤ ਨਿੱਕੇ ਨਿੱਕੇ ਰੇਟ ਆ ਤੇ ਵੱਛੀਆਂ ਵੱਡੀਆਂ ਆ, ਫਾਰਮ ਵਾਲੀਆਂ ਵਹਿਣਾ।
ਅੱਛਾ, ਠੀਕ ਹੈ।
ਹਾਂਜੀ, ਨਾਮ ਸਰਬਜੀਤ, ਪਿੰਡ ਮਿਸ਼ਰਪੁਰਾ, ਜ਼ਿਲ੍ਹਾ ਗੁਰਦਾਸਪੁਰ, ਹਾਂ ਤਹਿਸੀਲ ਬਟਾਲਾ।
ਚਲੋ ਨਾਮ ਦੱਸ ਦੇ ਕਰੀਏ ਆਪਣਾ। ਹਾਂਜੀ। ਤੇ ਲਾਗੇ ਬਟਾਲਾ ਪੈ ਜਾਂਦਾ ਆਪਣਾ। ਤੇ ਫੋਨ ਨੰਬਰ ਬੋਲਦੇ ਇੱਕ ਵਾਰੀ।
77176 41509।
ਠੀਕ ਹੈ ਜੀ।
ਹਾਂਜੀ ਵੀਰ।
ਸ਼ੁਰੂਆਤ ਫਿਰ ਆ ਵੱਡੀ ਝੋਟੀ ਤੇ ਕਰ ਲਈਏ ਆਪਾਂ।
ਵੱਡੀ ਝੋਟੀ ਭਾਜੀ ਬਹੁਤ ਜ਼ਿਆਦਾ ਚੰਗੀ ਝੋਟੀ ਸਰਦਾਰ ਉਹਨਾਂ ਨੇ ਲਈ ਆ। ਆ ਜਾਓ ਅੰਕਲ ਜੀ।
ਅੱਛਾ, ਵੇਗੀ ਆ ਇਹ ਝੋਟੀ।
ਹਾਂ, ਇਹ ਝੋਟੀ ਦਾ ਸੌਦਾ ਹੋਇਆ ਜੇ ਹੁਣੇ ਜੀ।
ਠੀਕ ਆ,
ਇਹ ਵੀਰ ਉਹਨਾਂ ਘਰ ਵਾਸਤੇ ਝੋਟੀ ਲਈ ਆ ਆਪਣੇ।
ਠੀਕ ਹੈ ਜੀ। ਜੀ ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ,
ਤੇ ਫਿਰ ਲੈ ਲਈ ਝੋਟੀ ਪਸੰਦ ਪੂਰੀ, ਫਿਰ
ਹਾਂਜੀ,
ਪੂਰੀ ਪਸੰਦ।
ਤਸੱਲੀ ਕਰ ਲਈ ਪੂਰੀ ਆਪਣੀ?
ਆ ਬਰੀਕ ਝੋਟੀ ਦੁੱਧ ਵਾਲੀ ਭਾਈ ਝੋਟੀ।
ਠੀਕ ਹੈ। ਜਿਹੜੀ ਗੱਲ ਦੱਸੀ ਉਹੀ ਨਿਕਲੀ ਕਿ ਕੋਈ ਨਿਕਲਿਆ ਫਰਕ?
ਨਹੀਂ, ਵਧੀਆ ਵਧੀਆ ਜੀ।
ਅੱਛਾ
ਇਹਦਾ ਸਾਡੇ ਨਾਲ ਪਿਆਰ ਹੈ ਜੀ ਬੜਾ।
ਅੱਛਾ। ਕਿੰਨਾ ਦੁੱਧ ਝੋਟੀ ਕੋ?
ਝੋਟੀ ਕੋ ਹੈਗਾ ਜੇ 14-15 ਕਿਲੋ।
ਝੋਟੀ ਕੋ ਦੁੱਧ ਇਸ ਵੇਲੇ 15 14-15 ਕਿਲੋ ਦੁੱਧ ਤਿਆਰ ਹੈ ਝੋਟੀ।
ਅੱਛਾ, 14-15 ਲੀਟਰ ਤਿਆਰ ਹੈ।
ਵੱਧ ਹੋਊਗਾ, ਵੱਧ ਹੋਊਗਾ ਝੋਟੀ।
ਅੱਛਾ, ਠੀਕ ਆ।
ਹਾਂ
ਤੇ ਫਿਰ ਮਤਲਬ ਕਿ ਇਹ ਝੋਟੀ ਆ ਸੋਹਣੀ ਝੋਟੀ ਲਈ ਆ, ਬਾਕੀ ਆ ਦੇਖ ਸਕਦੇ ਜੇ।
ਹਾਂ,
ਚਲੋ ਉਮੀਦ ਹੈ ਕਿ ਗਾਂਹ ਵੀ ਚਲੋ ਵਧੀਆ ਬਰਕਤ ਹੋਵੇ ਘਰੇ ਜਾ ਕੇ ਵੀ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ ਹੈ ਭਾਜੀ, ਵੇਚਣ ਵਾਲੀ ਨਹੀਂ ਗੀ ਝੋਟੀ, ਇੰਨੀ ਚੰਗੀ ਦੁੱਧ ਦੱਧ ਵਾਲੀ, ਬਹੁਤ ਖਰੀ ਤੇ ਚੋਣ ਚੋਣ ਚਾਣ ਬੜੀ ਝੋਟੀ ਦੀ ਚੰਗੀ ਹੈ।
ਹਾਂਜੀ ਆ ਠੀਕ ਹੈ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ, ਹੋਰ ਕੁਛ ਕਹਿਣਾ ਚਾਹੋਗੇ?
ਬਸ ਜੀ।
ਕਿ ਬਹੁਤ ਬਹੁਤ ਧੰਨਵਾਦ ਜੀ ਚਲੋ ਤੁਹਾਡਾ। ਤੇ ਹੁਣ ਜਿਹੜੀ ਆਪਾਂ
ਇਹ ਵੀ ਦੂਜੇ ਸੂਏ ਭਾਜੀ ਝੋਟੀ ਆ, ਤੇ ਇਹਦਾ ਪਰਸੋਂ ਦਾ ਨਾ ਜਵਾਕ ਮਰ ਗਿਆ ਝੋਟੀ ਦਾ।
ਅੱਛਾ ਅੱਛਾ, ਬੱਚਾ ਮਰ ਗਿਆ।
ਹਾਂ, ਬੱਚਾ ਮਰ ਗਿਆ ਜਿਹਦਾ ਆਹ ਮੂੰਹ ਬਣਾਇਆ ਤੇ ਮਤਲਬ ਜ਼ਰੂਰੀ ਨਹੀਂ ਵੀ ਉੱਤੇ ਮਿਲਦੀ ਆ।
ਅੱਛਾ,
ਆਹ ਵੇਖੋ, ਲੈ ਐਦਾਂ ਧਾਰ ਮਾਰ ਕੇ ਉਸ ਵੇਲੇ ਮਹੀਂ ਪਸਮ ਪੈਣੀ ਬਸ।
ਠੀਕ ਆ, ਇਸ ਤਰ੍ਹਾਂ ਹੀ। ਅੱਛਾ, ਠੀਕ ਹੈ ਜੀ।
ਹਾਂ, ਤੇ ਥਣ ਚਵਾਈ ਚੂਈ ਬੜੀ ਇੱਕ ਨੰਬਰ ਦੀ ਝੋਟੀ ਦੀ।
ਬਾਕੀ ਆ ਥਣ ਵੀ ਦੇਖ ਸਕਦੇ ਤੇ ਲਾਗੇ ਤੋਂ। ਉਸ ਤਰ੍ਹਾਂ ਸੂਈ ਨੂੰ ਕਿੰਨਾ ਚਿਰ ਹੋਇਆ ਜੇ?
ਸੂਈ ਨੂੰ ਅੱਜ ਭਾਜੀ 10ਵਾਂ ਦਿਨ ਜੀ।
ਦਸਵਾਂ ਦਿਨ। ਤੇ ਆਹ ਬੱਚਾ ਬਣਾ ਕੇ ਟੰਗਿਆ ਜਿਹਦਾ।
ਆਹ ਟੰਗਿਆ ਜੀ।
ਠੀਕ ਹੈ।
ਠੰਡ ਬੜੀ ਹੈ, ਬੱਚੇ ਬਾਜਦੇ ਨਹੀਂਗੇ।
ਤੇ ਦੁੱਧ ਕਿੰਨਾ ਤਿਆਰ ਇਹਦੇ ਕੋਲ?
ਦੁੱਧ ਝੋਟੀ ਕੋ ਭਾਜੀ 12 ਕਿਲੋ ਜੇ ਇਸ ਵੇਲੇ।
12 ਲੀਟਰ ਦੁੱਧ ਜਿਹੜਾ ਤਿਆਰ ਦੱਸਦੇ ਆ ਇਹਦੇ ਕੋਲ।
ਲੈ
ਬਾਕੀ ਅੱਗੇ ਆਪਣੀ ਚੁਆਈ ਕਰਕੇ ਖੜੋ।
ਸਾਡਾ ਫਰਜ਼ ਆ ਤੁਹਾਨੂੰ ਵੀਡੀਓ ਵਿਖਾਉਣਾ, ਤੁਹਾਡਾ ਫਰਜ਼ ਆ ਇੱਥੇ ਆ ਕੇ ਆਪਣੀ ਵੇਖ ਕੇ ਤਸੱਲੀ ਕਰਕੇ ਖੜਨਾ।
ਸੀਲ ਬਹੁਤ ਜ਼ਿਆਦੀ ਝੋਟੀ, ਭਾਵੇਂ ਦਿਹਾੜੀ 'ਚ 10 ਵਾਰਾਂ ਚੋਲੋ ਇਹਨੂੰ।
ਠੀਕ ਹੈ ਜੀ।
ਬਾਕੀ ਇੱਕ ਚੀਜ਼ ਵੀਰ ਜੀ ਹੋਰ ਆ ਭਰਾਵਾਂ ਨੂੰ ਦੱਸਣ ਵਾਲੀ ਜਿਹੜੀ ਗੱਲ ਆ, ਮਾ ਕੰਮ ਕਰਨਾ ਸਾਫ ਸੁਥਰਾ, ਜਿੱਦਣ ਦਿਲ 'ਚ ਬੇਈਮਾਨੀ ਆ ਗਈ ਉਦੋਂ ਇਹ ਕੰਮ ਹੀ ਛੱਡ ਦੇਣਾ ਆ, ਠੀਕ ਹੈ ਨਾ।
ਠੀਕ ਹੈ। ਅੱਛਾ, ਠੀਕ ਹੈ।
ਆਹ ਜਿਹੜਾ ਥਣ ਆ ਨਾ ਝੋਟੀ ਦਾ ਕਬਹਿਣੀ ਵਾਲ ਦਾ, ਇਹ 'ਚ 15 ਧਾਰਾਂ ਭਾਜੀ ਘੱਟ ਜੇ ਮਗਰਲੇ 'ਚ।
ਮਗਰਲੇ ਚ? ਅੱਛਾ, ਧਾਰਾਂ ਘੱਟ ਆ।
ਬੰਦਾ ਚੋ ਕੇ ਕਹਿੰਦਾ ਨਹੀਂ ਗਾ ਤਾਂ ਉਦਾਂ ਬੰਦਾ ਚੋਊਗਾ ਨਾ, ਉਹਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੋਣੀ, ਪਰ ਆਪਾਂ ਕਹਿੰਦੇ
ਅੱਛਾ। ਅੱਛਾ, ਠੀਕ, ਜਿਹੜਾ ਕਿ ਧਾਰਾਂ ਘੱਟ ਆ।
15 ਧਾਰਾਂ ਦਾ ਫਰਕ ਜੀ।
ਠੀਕ ਹੈ ਜੀ।
ਹਾਂ, ਮਈ ਨੂੰ 2 ਕਿਲੋ ਦੇਸੀ ਘਿਓ ਮਈ ਖਾ ਜੇ, ਉਹ ਵੀ ਪੂਰਾ ਕਰ ਜੂਗੀ, ਉਹ ਵੀ ਥਣ ਪੂਰਾ ਕਰ ਜੂ, ਕੋਈ ਗੱਲ ਨਹੀਂ।
ਅੱਛਾ, ਠੀਕ ਆ।
ਹਾਂ, 15 ਧਾਰਾਂ ਦਾ ਫਰਕ ਜੇ ਪਰਲੇ ਥਣ ਚ ਕਮੈਣੀ ਵਾਲੇ ਚ।
ਤੇ ਜਿਹੜਾ ਬੈਣੀ ਤੋਂ ਦੂਸਰੇ ਪਾਸੇ
ਹਾਂ, ਧਾਰ ਵਧੀਆ ਪੋਲੀ ਆ, ਸੀਲ ਮੱਝ ਆ, ਦੁੱਧ 12 ਕਿਲੋ ਆ, ਮੁੱਲ ਵੀ ਨਿੱਕਾ ਜਿਹਾ ਹੀ ਆ।
ਤੇ ਮੁੱਲ ਕਿੰਨਾ?
ਉਦਾਂ ਦੀ ਝੋਟੀ 1.25 ਲੱਖ ਦੀ ਵੀਰ ਜੀ, 85,000 ਦੀ ਕੱਟੀ ਦੇ ਦਾਂ
ਹਾਂਜੀ, 85,000 ਦੀ। ਚਲੋ ਮੌਕੇ ਤੇ ਹੋਰ ਕਰ ਦੋਗੇ ਮਾਨਤਾ ਨਾ।
ਕਰ।
ਤੇ ਹੁਣ ਜਿਹੜੀਆਂ ਗਾਵਾਂ ਤੁਹਾਨੂੰ ਦਿਖਾਈਏ।
ਆਹ ਸੂਈ ਜੇ ਭਾਜੀ ਵੈੜ, ਮਗਰ ਮਗਰ ਬਹੁਤ ਜੇ ਜਰਸੀ ਵੱਛੀ।
ਠੀਕ ਹੈ ਜੀ। ਇਹਦਾ ਬੱਚਾ ਆਓ ਜੇ। ਜਰਸੀ ਵੱਛੀ ਹੈ ਜਿਹੜੀ ਇਹਦੇ ਮਗਰ, ਆਹ ਵਾਲੀ ਜਰਸੀ ਵੱਛੀ ਹੈ।
ਹਾਂਜੀ ਹਾਂਜੀ,
ਕਿੰਨੇ ਦਿਨ ਹੋਏ ਵੀਰ ਜੀ ਨੂੰ ਸੂਈ ਨੂੰ?
ਇਹਨੂੰ 15 ਦਿਨ ਹੋ ਗਏ ਭਾਈ ਸੂਈ ਨੂੰ।
15 ਦਿਨ ਹੋ ਗਏ ਆ।
ਹਾਂਜੀ ਹਾਂਜੀ, ਦੁੱਧ ਭਾਜੀ ਤਿਆਰ ਵੱਛੀ ਦੇ ਕੋਲ 16 ਤੋਂ 17 ਕਿਲੋ ਆ, 14 ਕਿਲੋ ਦੀ ਫੁੱਲ ਗਰੰਟੀ ਆ।
ਤੇ ਦੁੱਧ ਕਿੰਨਾ ਤਿਆਰ ਜੇ?
ਕਿਸੇ ਦੇ ਘਰ ਦੀ ਵੀ ਇਦਾਂ ਵੀ ਮੰਗਾਉਣੀ ਹੋਵੇ, ਬੱਚਾ ਛੱਡ ਕੇ ਨਿਆਣਾ ਪਾ ਲਓ, ਵੱਛੀ ਹਿਲਦੀ ਨੀ ਗੀ, ਐ ਠੰਡੀ ਸੀਲ ਆ, ਧਾਰ ਵਧੀਆ, ਥਣ ਚੰਗਾ।
ਅੱਛਾ, ਠੀਕ ਆ। ਕਿੰਨਾ ਕੁ ਚਵਾਈ ਜਾਓਗੇ ਦੁੱਧ?
ਦੁੱਧ ਭਾਜੀ 18-19 ਕਿਲੋ ਆਰਾਮ ਨਾਲ ਚਵਾਈ ਜਾਊਗੀ।
ਲਿਆ ਫਿਰ ਤੋਰ ਦਈਏ।
ਹਾਂ, ਸੂਆ ਵੀ ਭਾਜੀ ਪਹਿਲਾ ਜੀ।
ਠੀਕ ਹੈ ਜੀ।
ਹਾਂ,
ਬਾਕੀ ਥਣ ਵੀ ਚੰਗਾ ਲੱਗਾ ਇਹਦੇ ਕੋਲ।
ਬਾਕੀ ਬਹੁਤ ਜ਼ਿਆਦਾ ਚੰਗੀ ਵੱਛੀ ਆ। ਬਾਕੀ ਇੱਕ ਚੀਜ਼ ਹੋਰ ਆ, ਮੇਰਾ ਭਰਾ ਵੀਡੀਓ ਤੇ ਕੋਈ ਵੇਖ ਕੇ ਆਖੇ ਨਾ ਵੀ ਲੱਤਾਂ ਦੇ ਉੱਤੇ ਜਿੱਦਾਂ ਨਿਸ਼ਾਨ ਪਏ ਆ, ਇਹ ਭਾਜੀ ਸੜੀਆਂ ਬੱਧੀਆਂ ਗੱਬਣ ਵੱਛੀ ਨੂੰ।
ਹਾਂਜੀ ਹਾਂਜੀ। ਜਿਹੜੀਆਂ ਛੜੀਆਂ ਬੰਨੀਆਂ ਹੁੰਦੀਆਂ ਵਾ।
ਹਾਂ, ਬੜੀਆਂ ਘੁੱਟ ਗਏ, ਉਹਦੇ ਕਰਕੇ ਮੈਂ ਵੜਤੀਆਂ ਐ।
ਅੱਛਾ, ਆ ਕਈ ਵਾਰ ਘੁੱਟ ਕੇ ਬੰਨ ਦਿੰਦੇ ਆ।
ਹਾਂ, ਬਾਕੀ ਕੋਈ ਹਿਲਦੀ। ਹਾਂ, ਕਿਸੇ ਵੇਲੇ ਬੰਦੇ ਦੇ ਮਨ 'ਚ ਹੁੰਦਾ ਵੀਡੀਓ ਵੇਖ ਕੇ ਯਾਰ ਖਰੇ ਜਾਂ ਮਤਲਬ ਦਾਗ ਪਏ ਆ, ਪਤਾ ਨਹੀਂ ਕੀ ਲੱਤਾਂ ਮਾਰਦੀ ਜਾਂ ਕੀ ਆ।
ਠੀਕ ਆ।
ਤੇ ਠੰਡੀ ਸੀਲ ਵੱਛੀ ਆ, ਭਾਵੇਂ ਇਦਾਂ ਮੰਗਾਉਣੀ ਤਾਂ ਵੀ ਪੂਰੀ ਫੁੱਲ ਗਰੰਟੀ ਆ, ਇੱਥੇ ਆ ਕੇ ਚਵਾਈ ਕਰਕੇ ਖਾਣੀ ਤਾਂ ਵੀ ਫੁੱਲ ਗਰੰਟੀ।
ਤੇ ਮੁੱਲ
ਮੁੱਲ ਨਿੱਕਾ ਜਿਹਾ ਹੀ ਆ ਭਾਜੀ, ਹੈ ਕਿ ਨਹੀਂ?
ਕਿੰਨਾ?
ਮੁੱਲ ਕਰਨ ਨੂੰ ਤਾਂ ਭਾਵੇਂ ਦਾ 45 46 ਜੋ ਮਰਜ਼ੀ ਕਰ ਲਈਏ, ਹੈ ਕਿ ਨਹੀਂ?
ਅੱਛਾ,
40,000 ਦੀ ਵੀਰ ਜੀ ਵੱਛੀ ਦੇ ਦਾਂਗੇ, 2000 ਛੋੜ, 38,000 ਦੀ ਵੈੜ ਦੇ ਦਾਂਗੇ।
38,000 ਦੀ ਦੇ ਦੇ। ਤੇ ਦੁੱਧ ਕਿੰਨਾ ਦੱਸਿਆ ਸੀ ਚਵਾ ਜੂਗੀ?
ਦੁੱਧ ਭਾਜੀ 16 ਤੋਂ 17 ਕਿਲੋ ਦੁੱਧ ਵੱਛੀ ਕੋ ਹੁਣ ਵੀ ਆਊਗਾ, ਅਸੀਂ 14-15 ਕਿਲੋ ਦੀ ਗਰੰਟੀ ਦਿੰਦੇ ਹਾਂ।
ਅੱਛਾ, ਜਿਹੜਾ ਘਰੋਂ ਚਵਾ ਕੇ ਦੋਗੇ 18-19 ਦੇ ਲਾਗੇ ਜਿਹੜਾ ਚਵਾ ਦੂਗੀ।
ਹਾਂ, 18-19 ਕਿਲੋ ਦੁੱਧ ਚਵਾ ਦੂਗੀ ਕਿਸੇ ਦੇ ਘਰ ਜਾ ਕੇ। ਹਾਂਜੀ,
ਬਾਕੀ ਆਹ ਗੱਭਣਾਂ ਆ ਗਈਆਂ ਦੋ ਹਨਾ, ਚੰਗੀਆਂ ਸੋਹਣੀਆਂ ਵੈੜਾਂ ਵਾ ਗੱਭਣ।
ਇਹ ਭਾਜੀ ਫਾਰਮ ਵਾਲੀਆਂ ਵੱਛੀਆਂ ਬਹੁਤ ਚੰਗੀਆਂ,
ਤੇ ਇਹਦੇ ਵੀ ਥਣ ਲਾਗੇ ਤੇ ਦੇਖ ਸਕਦੇ ਆ ਮਿਲਕ ਵੇਨ।
ਠੰਡੀ ਸੀਲ ਬੜੀ ਇਹ ਵੀ ਵੈੜ
ਠੀਕ ਹੈ ਜੀ। ਇਹ ਕਿੰਨਾ ਕੁ ਟਾਈਮ ਲੈ ਜੂ ਅਜੇ?
ਭਾਜੀ। ਇਹਨੇ ਅਜੇ 15 ਦਿਨ ਵੱਛੀ ਨੇ ਖੜਨੇ ਜੇ ਅਜੇ ਵੀ।
ਅੱਛਾ, ਫਿਰ ਤੇ ਬੜੀ ਤਿਆਰ ਹੋ ਗਈ।
ਮੈਂ ਨਾ ਕੋਈ ਗੱਲ ਹੀ ਨਹੀਂ ਭਾਜੀ, 25 ਤੋਂ 26 ਕਿਲੋ ਦੁੱਧ ਚਵਾਇਆ ਵੈੜ ਨੇ।
ਅੱਛਾ, ਲਿਆ ਤੋਰੀਆਂ ਫਿਰ,
ਹਾਂਜੀ, ਬਹੁਤ ਰਿਕਾਰਡ ਵਾਲੀ ਥਾਂ ਹੈ। ਹਲੋ
ਚੰਗੀ ਤਿਆਰ ਹੋਣਾ ਵਾ ਇਹਨੇ ਸੂਣ ਤੱਕ। ਅਜੇ ਪੁੜਿਆਂ ਤੋਂ ਆਪਾਂ ਦੇਖ ਸਕਦੇ ਹਾਂ, ਕੋਈ ਗੱਲ ਨਹੀਂ ਐਡੀ। ਬਾਕੀ ਹੈਗੀ ਵੀ ਜਰਸੀ 'ਚ ਆ, ਬਾਕੀ ਵੱਡੇ ਕੱਦ ਕਾਠ ਵਾਲੀ ਆ ਜਿਹੜੀ, HF ਗਾਵਾਂ ਵਰਗਾ ਕੱਦ ਆ, ਜਰਸੀ ਕ੍ਰੋਸ 'ਚ ਆ ਜਿਹੜੀ। ਬਾਕੀ ਹਵਾਨੇ ਤੇ ਨਾੜਾਂ ਤੁਹਾਨੂੰ ਦਿਖਾਉਂਦੇ ਆ।
ਨੇੜੇ ਕਰਕੇ
ਆਹ ਦੇਖ ਸਕਦੇ ਹਵਾਨੇ ਤੇ ਦੋਵਾਂ ਪਾਸੇ ਨਾੜਾਂ ਜਿਹੜੀਆਂ ਕਾਫੀ ਸੋਹਣੀਆਂ ਵਾ। ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਭਾਜੀ, ਮੰਡੀ ਦੇ ਵੱਛੀਆਂ ਇਹਦੇ ਨਾਲ ਦੀਆਂ ਲੱਖ ਲੱਖ ਦੀਆਂ ਵਿਕਣ ਡਈਆਂ, ਜਿਹੜੀ ਗੱਲ ਆ, ਪਰ ਆਪਾਂ ਮੰਡੀ ਵਾਲਾ ਰੇਟ ਨਹੀਂ ਕਰਨਾ।
ਅੱਛਾ,
ਵੱਛੀ ਬਹੁਤ ਜ਼ਿਆਦਾ ਪਿਆਰੀ ਆ। ਵੱਛੀ ਦਾ ਮੁੱਲ 85,000 ਰੁਪਈਆ ਭਾਜੀ, 80,000 ਦੀ ਵੈੜ ਦੇ ਦਾਂਗੇ, 2000 ਛੋਟ ਕਰਾਂਗੇ ਵਿੱਚੋਂ, 78,000 ਦੀ
ਤੇ ਦੇਣੀ ਕਿੰਨੇ ਦੀ ਆਪਾਂ? 78,000 ਦੀ। ਠੀਕ ਹੈ, ਚਲੋ ਹੋਰ ਮੌਕੇ ਤੇ ਕਰ ਦੋਗੇ ਮਾਨਤਾਨ।
ਕਰ ਦਾਂਗੇ ਮਾਨਤਾ ਭਾਜੀ।
ਠੀਕ ਹੈ, ਤੇ ਹੁਣ ਜਿਹੜੀ ਇੱਕ ਰਹਿ ਗਈ ਅੰਦਰ,
ਇਹ ਵੀ ਭਾਜੀ ਪੂਰਾ ਫੁੱਲ ਕੱਦ ਜੇ, ਵੱਡੀ ਜੇ, ਨਸਲ ਬਰੀਡ ਬਹੁਤ ਜ਼ਿਆਦੀ ਵੈੜ ਦੀ।
ਪੂਰੀ ਸੋਹਣੀ ਵੈੜ ਹੈ ਜਿਹੜੀ ਇਹ ਵੀ।
ਹਾਈਟ ਇਹਦੀ ਵੇਖੋ,
ਥਣ ਵੀ ਦੇਖ ਸਕਦੇ ਜੇ ਲਾਗੇ ਤੋਂ,
ਥਣ ਵੀ ਬਹੁਤ ਪਿਆਰਾ ਆ। ਹਾਈਟ ਵੇਖੋ ਗਾਂ ਦੀ,
ਆਹ ਦੇਖ ਸਕਦੇ ਜੇ ਵੀਰ ਜੀ ਉਹਨਾਂ ਦੇ ਬਿਲਕੁਲ ਮੋਢਿਆਂ ਤੱਕ ਕੱਦ ਆਉਂਦਿਆ ਇਹਦਾ।
ਹੈ ਕਿ ਨਹੀਂ? ਪੂਰਾ ਐਂ ਕੱਦ ਵਜਨ ਵੱਛੀ ਦਾ, ਕਿਸੇ ਬੰਨੇ ਵੀ ਨਹੀਂ ਕੋਈ ਖੁੰਝੀ ਜਿਹੜੀ ਗੱਲ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਭਾਜੀ ਇਹਨੇ ਵੀ 27 28 ਕਿਲੋ ਦਾ ਰਿਕਾਰਡ ਪੈਦਾ ਕੀਤਾ ਜੀ ਨੇ, 30 ਪਲੱਸ ਵੱਛੀ ਦੁੱਧ ਦਊਗੀ ਯਾਰ।
ਅੱਛਾ, ਠੀਕ ਆ।
ਹਾਂ, ਇਹ ਵੀ ਭਾਜੀ, ਇਹ ਵੀ 15 16 ਦਿਨ ਕੱਚੀ ਜੇ ਜੀ,
ਤੇ ਕਿੰਨਾ ਟਾਈਮ ਲਾ ਜੂਗੀ? ਬਾਕੀ ਇਹ ਤੇ ਭਾਵੇਂ ਜੇ ਕੋਈ ਨਿਆਣਾ ਉਹ ਖਲੋ ਗਈ ਚੋਲੇ, ਭਾਵੇਂ ਬਹਿਣ ਦੀ ਵੀ ਨਹੀਂ ਲੋੜ,
ਖੋਲ ਹੋ ਗਏ ਜੇ, ਪੂਰੀ ਵੱਡੀ ਵਹਿੜ ਹੈਗੇ।
ਵੱਡੇ ਕੱਦ ਕਾਠ ਵਾਲੀ ਆ ਜਿਹੜੀ। ਬਾਕੀ ਜਿਸ ਤਰ੍ਹਾਂ ਅਸੀਂ ਬਾਰ-ਬਾਰ ਇਹੀ ਕਵਾਂਗੇ ਕਿ ਆਪਣੀ ਇੱਥੇ ਆ ਕੇ ਆਪਣੀ ਸਮਝ ਨਾਲ ਵੇਖੋ ਵੀ ਕਿੰਨੇ ਕੁ ਦੁੱਧ ਵਾਲੀ ਆ, ਕੀ ਆ, ਆਪਣੀ ਸਮਝ ਨਾਲ ਮਰਜ਼ੀ ਨਾਲ ਵੇਖ ਕੇ ਫਿਰ ਪਸ਼ੂ ਖੜਿਆ ਕਰੋ। ਇਹਨਾਂ ਵੀ ਇੱਥੇ ਬਾਹਰ ਹੀ ਬੰਨ੍ਹਦੇ ਵਿੱਚ
ਬਾਕੀ ਥਣ ਥੂਣ ਬੜਾ ਪਿਆਰਾ, ਠੰਡੀ ਸੀਲ ਰੱਜ ਗਏ ਹੈ ਕਿ ਨਹੀਂ? ਹਾਂ
ਕੰਪੈਕਟ ਜੇ ਹਵਾਨਾ ਤਿਆਰ ਕਰਨਾ ਕਿੰਨੇ।
ਹਾਂਜੀ ਹਾਂਜੀ,
ਬਾਕੀ ਕੱਦ ਪੱਖੋਂ ਪੂਰੀ
ਕੱਦ ਤੇ ਬਹੁਤ ਜ਼ਿਆਦਾ ਵੱਛੀ ਦਾ
ਹੈਗੀ, ਇਹ ਵੀ ਕ੍ਰੋਸ 'ਚ ਆ, ਫੈਟ ਇਹਦੇ ਵੀ ਚੰਗੀ ਆਈ ਜਾਣੀ ਆ। ਤੇ ਇਹਦਾ ਵੀਰ ਜੀ ਕਿੰਨਾ ਕੁ ਰੱਖ ਦਈਏ ਮੁੱਲ?
ਭਾਜੀ। ਇਹਦਾ ਮੁੱਲ 75,000 ਆ, 70 ਦੀ ਵੈੜ ਦੇ ਦਾਂਗੇ, 2000 ਛੋਟ ਹੋਊਗੀ, 68,000।
70,000 ਦੀ, 68,000 ਦੀ। ਠੀਕ ਹੈ, ਚਲੋ ਮੌਕੇ ਤੇ ਹੋਰ ਹੋ ਜਾਊਗਾ ਮਾਨਤਾਨ।
ਹਾਂਜੀ, ਮੌਕੇ ਤੇ ਕਰ ਲਾਂਗੇ ਮਾਨਤਾ।
ਠੀਕ ਹੈ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਕਹਿਣਾ ਇਹੀ ਹੈ ਸਾਰੇ ਵੀਰਾਂ ਭਰਾਵਾਂ ਨੂੰ, ਚਲੋ ਮਾਲਕ ਚੜ੍ਹਦੀ ਕਲਾ ਰੱਖੇ ਕਾ।
ਹਾਂਜੀ ਹਾਂਜੀ,
ਠੰਡ ਬੜੀ ਹੈ, ਸੂਰਜ ਤੇ ਵੇਖਿਆ ਨਹੀਂ, ਸਾਰੇ 2 ਮਹੀਨੇ ਹੋ ਗਏ ਆ ਨਾ।
ਠੀਕ ਹੈ ਜੀ,
ਤੇ ਬਾਕੀ ਮਾਲ ਜਿੱਥੋਂ ਵੀ ਲੈਣਾ ਆਪਣੀ ਤਸੱਲੀ ਕਰਿਆ ਕਰੋ, ਠੀਕ ਹੈ ਨਾ?
ਤਸੱਲੀ ਕਰਕੇ ਖੜਿਆ ਕਰੋ, ਕਿਤੇ ਵੀ ਲੈਣਾ ਭਾਵੇਂ ਤੁਹਾਡੇ ਕੋਲ ਜਿੱਥੋਂ ਵੀ ਲੈਣਾ।
ਕਿਤੋਂ ਵੀ ਲੈਣਾ ਆ, ਇਹ ਨਹੀਂ ਵੀ ਜਾਂ ਇੱਥੋਂ ਹੀ ਵੀ ਕਿਤੇ ਵੀ ਲੈਣਾ, ਆਪਣਾ ਮਾਲ ਤਸੱਲੀ ਕਰਿਆ ਕਰੋ। ਹਰ ਬੰਦੇ ਦੇ ਵਿੱਚ ਹੀ ਮਿਹਨਤ ਦੇ ਪੈਸੇ ਆ। ਤੇ ਮੇਰੇ ਵੀਰ ਜਿਹੜੇ ਵਪਾਰੀ ਆ, ਉਹ ਵੀ ਚਲੋ ਕੋਸ਼ਿਸ਼ ਹਰ ਬੰਦੇ ਦੀ ਹੁੰਦੀ ਹੈ ਵੀ ਚੰਗੇ ਤੋਂ ਚੰਗਾ ਲਈਏ, ਪੈਸੇ ਦੇਣੇ, ਚੰਗੀ ਚੀਜ਼ ਲੈਣੀ ਤੇ ਚੰਗੀ ਗਾਂ ਗਾਹਕ ਨੂੰ ਦਈਏ।
ਹਾਂਜੀ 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 ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ ਠੀਕ ਹੈ ਜੀ।
ਬਾਕੀ ਕੋਈ ਵੀਰ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਸਮਝਣਾ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।